ਕਰਾਫਟ ਬਾਜ਼ਾਰ ਮੇਲਾ ਰਣਜੀਤ ਐਵਨਿਊ ਦੁਸ਼ਹਿਰਾ ਗਰਾਊਂਡ ਵਿਖੇ ਤੇਰਾਂ ਮਾਰਚ ਤੋਂ ਸ਼ੁਰੂ ਹੋ ਗਿਆ ਹੈ, ਜਿਸ ਵਿੱਚ ਸੌ ਤੋਂ ਵੱਧ ਸਟਾਲਸ ਲੱਗੇ ਹੋਏ ਹਨ। ਇਸ ਦੇ ਨਾਲ ਨਾਲ ਬੱਚਿਆਂ ਦੇ ਵਾਸਤੇ ਮौज ਮਸਤੀ ਵਾਸਤੇ ਝੂਟੇ ਵੀ ਲੱਗੇ ਹੋਏ ਹਨ ਅਤੇ ਖਾਣ ਪੀਣ ਦੇ ਵੀ ਵੱਖ-ਵੱਖ ਤਰ੍ਹਾਂ ਦੇ ਸਟਾਲਸ ਲੱਗੇ ਹੋਏ ਹਨ। ਸ਼ਹਿਰ ਵਾਸੀ ਇਸ ਕਰਾਫਟ ਬਾਜ਼ਾਰ ਵਿੱਚ ਖਰੀਦਦਾਰੀ ਕਰ ਰਹੇ ਹਨ, ਕਿਉਂਕਿ ਹੁਣ ਕਰਾਫਟ ਬਾਜ਼ਾਰ ਮੇਲਾ ਪੰਦਰਾਂ ਅਪ੍ਰੈਲ ਨੂੰ ਸਮਾਪਤ ਹੋ ਜਾਵੇਗਾ। ਇਸ ਤਹਿਤ ਦੁਕਾਨਦਾਰਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਉਹਨਾਂ ਵੱਲੋਂ ਵੱਖ-ਵੱਖ ਡਿਸਕਾਊਂਟਸ ਦਿੱਤੇ ਜਾ ਰਹੇ ਹਨ। ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਇਸ ਮੇਲੇ ਵਿੱਚ ਜਿਹੜੇ ਡਿਸਕਾਊਂਟ ਦਿੱਤੇ ਜਾ ਰਹੇ ਹਨ, ਸ਼ਹਿਰ ਵਾਸੀ ਇਹਨਾਂ ਦਾ ਫਾਇਦਾ ਲੈਣ। ਵੱਖ-ਵੱਖ ਸਮਾਨ ਉੱਪਰ ਤਰ੍ਹਾਂ-ਤਰ੍ਹਾਂ ਦੇ ਦਸ ਪਰਸੈਂਟ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ ਡਿਸਕਾਊਂਟਸ ਦਿੱਤੇ ਜਾ ਰਹੇ ਹਨ।
हमारा हमारा नाम सिराज है सर, यूपी से आए हैं, कारपेट लेकर आए हैं हम। हाँ, तो यहाँ का रिस्पांस अच्छा है। अब थोड़े दिन रह गए हैं तो कस्टमर को हम लोग ट्वेंटी परसेंट डिस्काउंट दे रहे हैं इस समय। हमारे पास ऊल वाले हैं, सिल्क वाले हैं, एक्रेलिक वाले हैं, सारे हर तरह के कारपेट हैं। हाँ, ऑफर लगा दिया है, ट्वेंटी परसेंट डिस्काउंट लगा दिया है। हम लोग तो यहाँ से तेरह तारीख से ये स्टार्टिंग हुआ है, पंद्रह तक ख़त्म है मेला, तो थोड़े दिन रह गए हैं, तो इस समय ज़्यादा डिस्काउंट दे रहे हैं हम लोग।
जलंधर से आए हैं। मेरा नाम कुंदन कुमार। ये दशहरा ग्राउंड रंजीत एवन्यू चार दिन का ऑफर, बम्फर से बम्फर ऑफर है। पाँच सौ के सामान लेने पे, ये देखो, पाँच सौ के सामान लेने पे टिकट मिलेंगे। पंद्रह तारीख को इसका उद्घाटन है।
ਨੀਸੂ ਸ਼ੋਪ ਤੋਂ ਇਹਦਾ ਲਾਇਆ। ਅੱਜ ਕੱਲ੍ਹ ਬੜਾ ਵਧੀਆ ਚੱਲ ਰਿਹਾ ਮੇਲਾ, ਬਹੁਤ ਵਧੀਆ ਚੱਲਦਾ ਪਿਆ ਮੇਲਾ, ਬਹੁਤ ਵਧੀਆ ਕੰਮ ਚੱਲ ਰਿਹਾ ਹੈਗਾ ਸਾਰਿਆਂ ਦਾ। ਅਸੀਂ ਟੈਡੀ ਬੀਅਰ ਲਾਏ ਆ ਚਾਰ ਸੌ, ਪੰਜ ਸੌ, ਦੋ ਸੌ ਪੰਜਾਹ ਤੱਕ ਦੀ ਰੇਂਜ ਦੀ ਮਿਲੂਗੀ। ਆਪਾਂ ਅੱਜ ਕੱਲ੍ਹ ਆਫਰ ਲਾਤੀ ਹੈ, ਤਿੰਨ ਸੌ ਵਾਲਾ ਪਜਾਮਾ ਦੋ ਸੌ ਦਾ ਕਰਤਾ। ਜਿਹੜਾ ਤਿੰਨ ਸੌ ਵਾਲੀ ਆਈਟਮ ਸੀ ਨਾ, ਉਹ ਦੋ ਸੌ ਰੁਪਏ ਦੀ ਕਰਤੀ ਹੈ, ਪਜਾਮਾ ਵਗੈਰਾ, ਲੇਡੀਜ਼ ਟੀ ਸ਼ਰਟ ਵਗੈਰਾ। ਅਸੀਂ ਕਹਿਣਾ ਚਾਹੁੰਦੇ ਆ, ਆਓ ਜ਼ਿਆਦਾ ਤੋਂ ਜ਼ਿਆਦਾ ਮੇਲਾ ਭਰੋ, ਜ਼ਿਆਦਾ ਲੋਕਾਂ ਦਾ ਸਮਾਨ ਲਓ ਸਸਤਾ, ਸੌ ਦੋ ਸੌ ਵਾਲਾ। ਆਪਾਂ ਕਿਹੜਾ ਨਾਈਸ ਸੂਟ ਸੀ ਪੰਜ ਸੌ ਵਾਲਾ, ਉਹ ਤਿੰਨ ਸੌ ਦਾ ਕਰਤਾ ਲੈਸ ਕਰਕੇ। ਉਹਦੇ ਕਰਕੇ ਚੀਜ਼ ਆਪਾਂ ਵਰਾਇਟੀ ਬਹੁਤ ਵਧੀਆ ਹੈਗੀ ਆ।
इसमें अभी बहुत सारा सामान है, डिस्काउंट भी चल रहा है। अभी तीन चार दिन रह गए तो बहुत डिस्काउंट दे दिया। टू फिफ्टी का माल आपको दो सौ में अभी मिल रहा है। आपको हमको इधर आकर भी बहुत अच्छा लगा। वैरायटी फूल का भी है, फूल में जो पचास का था वो तीस लगा दिया, अभी बीस रुपये डिस्काउंट मिल रहा है। वो सत्तर रुपये का माल था, वो पचास रुपये लगा दिया अभी।
ਰਣਜੀਤ ਐਵਨਿਊ ਦੁਸ਼ਹਿਰਾ ਗਰਾਊਂਡ ਦੇ ਵਿੱਚ ਜੀ ਕਰਾਫਟ ਬਾਜ਼ਾਰ ਲੱਗਿਆ ਹੋਇਆ। ਹਾਂਜੀ, ਤੇ ਕਾਫੀ ਇਹਦਾ ਰਿਸਪੌਂਸ ਵਧੀਆ ਰਿਹਾ। ਪਹਿਲਾਂ ਪੰਦਰਾਂ ਵੀਹ ਦਿਨ ਤੋਂ ਮੇਲਾ ਚੱਲ ਰਿਹਾ, ਹੁਣ ਮੇਲਾ ਇਹ ਥੋੜ੍ਹਾ ਸਮਾਪਤੀ ਦੇ ਉੱਤੇ ਹੈ। ਉਸ ਕਰਕੇ ਅਸੀਂ ਜਿੱਦਾਂ ਹਰ ਇੱਕ ਸਟਾਲ ਵਾਲੇ ਨੇ, ਅਸੀਂ ਵੀ ਆਪਣਾ ਹੀ ਸਟਾਲ ਲੱਗਾ ਹੋਇਆ। ਇਹ ਟੈਡੀ ਬੀਅਰ ਆ, ਸੌਫਟ ਟੋਏ ਆ, ਨਾਲ ਕੱਪੜੇ ਦਾ ਲੱਗਾ ਸਟਾਲ ਤੇ ਕਾਫੀ ਅੱਛੀਆਂ ਆਫਰਾਂ ਚੱਲ ਰਹੀਆਂ ਨੇ।
ਤੇ ਮੈਂ ਤੇ ਇਹੋ ਹੀ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਆ ਕੇ ਇਸ ਮੇਲੇ ਦੀ ਰੌਣਕ ਵਧਾਓ ਤੇ ਨਾਲੇ ਆ ਕੇ ਗਰਮੀਆਂ ਵਾਲੇ ਕੱਪੜੇ ਤੇ ਸੌਫਟ ਟੋਏ ਬੱਚਿਆਂ ਵਾਸਤੇ ਖਰੀਦੋ।
ਰਣਜੀਤ ਐਵਨਿਊ ਦੁਸਹਿਰਾ ਗਰਾਊਂਡ 'ਚ ਤੇਰਾਂ ਮਾਰਚ ਨੂੰ ਕਰਾਫਟ ਮੇਲੇ ਦੀ ਸ਼ੁਰੂਆਤ ਹੋਈ ਸੀ ਅਤੇ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਨੇ ਇਸ ਮੇਲੇ ਵਿੱਚ ਖਰੀਦਦਾਰੀ ਵੀ ਕੀਤੀ। ਜਦੋਂ ਦੁਕਾਨਦਾਰਾਂ ਨਾਲ ਹੁਣ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਬਹੁਤ ਹੀ ਵੱਡਾ ਹੁੰਗਾਰਾ ਮਿਲਿਆ ਉਹਨਾਂ ਸ਼ਹਿਰ ਵਾਸੀਆਂ ਵੱਲੋਂ ਅਤੇ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਨੇ ਖਰੀਦਦਾਰੀ ਕੀਤੀ। ਉਹਨਾਂ ਨੇ ਆਖਿਆ ਕਿ ਹੁਣ ਮੇਲਾ ਅੰਤਿਮ ਦਿਨਾਂ ਵਿੱਚ ਹੈ ਅਤੇ ਵੱਖ-ਵੱਖ ਸਟਾਲਾਂ ਵਿੱਚ ਵੱਖ-ਵੱਖ ਆਫਰਾਂ ਵੀ ਚੱਲ ਰਹੀਆਂ ਹਨ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
Fastway ਦਾ ਫਿਲਮੀ।